ਡਿਪਰੈਸ਼ਨ ਤੇ ਐਂਜ਼ਾਈਟੀ ਦੇ ਵਿੱਚ ਇੱਕ ਬੜਾ ਭਿਆਨਕ ਜਿਹਾ ਸਿੰਪਟਮ ਆ, ਜਿਹਦੇ ਬਾਰੇ ਦੇ ਵਿੱਚ ਬਹੁਤ ਸਾਰੇ ਡਾਕਟਰਸ ਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਪੇਸ਼ੈਂਟ ਕਹਿ ਕੀ ਰਿਹਾ ਆ। ਅਸਲ ਦੇ ਵਿੱਚ ਉਹ ਹੁੰਦਾ ਕੀ ਆ, ਉਹਨੂੰ ਕਹਿੰਦੇ ਨੇ Unreal ਲੱਗਣਾ। ਜਦੋਂ ਇਨਸਾਨ ਇਸ ਡਿਸਆਰਡਰਸ ਦੇ ਵਿੱਚ ਆ ਜਾਂਦਾ ਆ ਨਾ, ਤੇ ਉਹ ਜਦੋਂ ਵੀ ਕਿਤੇ ਬਾਹਰ ਜਾਂਦਾ ਆ ਜਾਂ ਉਹ ਘਰ ਦੇ ਵਿੱਚ ਵੀ ਰਹਿੰਦਾ, ਉਹਨੂੰ ਚੌਵੀ ਘੰਟੇ ਐਦਾਂ ਫੀਲ ਹੁੰਦਾ ਕਿ ਜਿੱਦਾਂ ਉਹਨੇ ਕੋਈ ਨਸ਼ਾ ਕੀਤਾ ਹੁੰਦਾ ਆ। ਉਹਦੀ ਇੱਕ ਅਲੱਗ ਜਿਹੀ ਦੁਨੀਆ ਸ਼ੁਰੂ ਹੋ ਜਾਂਦੀ ਆ। ਉਹਨੂੰ ਸਮਝ ਹੀ ਨਹੀਂ ਆਉਂਦੀ ਕਿ ਮੈਂ ਜਿਹੜੇ ਕੰਮ ਕਰ ਰਿਹਾ ਉਹ ਕਰ ਲਏ, ਨਹੀਂ ਕਰ ਲਏ, ਜਾਂ ਕਿਤੇ ਗਿਆ ਆ ਜਾਂ ਆ ਗਿਆ। ਉਹਨੂੰ ਮਤਲਬ ਆਪਣੇ ਆਪ ਦੇ ਵਿੱਚ ਕੁਝ ਪਤਾ ਹੀ ਨਹੀਂ ਲੱਗਦਾ। ਉਹ ਕਰਦਾ ਸਾਰਾ ਕੁਝ ਆ, ਪਰ ਉਹਨੂੰ ਇੱਕ ਵੱਖਰਾ ਜਿਹਾ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਆ। ਉਹਨੂੰ ਸਾਰਾ ਕੁਝ ਅਲੱਗ-ਅਲੱਗ ਦੀਦਾ ਆ। ਉਹਦੇ ਨਾਲ ਦਿਆਂ ਨੂੰ ਤਾਂ ਸਾਰਾ ਕੁਝ ਵਧੀਆ ਲੱਗਦਾ, ਪਰ ਉਹਨੂੰ ਇਦਾਂ ਲੱਗਦਾ ਕਿ ਮੇਰੇ ਨਾਲ ਕੀ ਹੋ ਰਿਹਾ, ਕੀ ਕਿਤੇ ਮੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ, ਕੀ ਮੈਂ ਦੁਬਾਰਾ ਹੁਣ ਆਪਣੀ ਉਸ ਲਾਈਫ ਦੇ ਵਿੱਚ ਆ ਜਾਊਂਗਾ? ਇਸ ਕੰਡੀਸ਼ਨ 'ਚ ਤਾਂ ਰਹਿਣਾ ਬਹੁਤ ਔਖਾ ਆ, ਕਿਉਂਕਿ ਹਰ ਵੇਲੇ ਤੁਸੀਂ ਆਪਣੇ ਆਪ ਦੇ ਵਿੱਚ ਹੋਰ ਹੀ ਚੀਜ਼ਾਂ ਮਹਿਸੂਸ ਕਰਦੇ ਆ। ਅਸਲ ਦੇ ਵਿੱਚ ਦੋਸਤੋ, ਜਦੋਂ ਤੁਸੀਂ ਡਿਪਰੈਸ਼ਨ ਐਂਜ਼ਾਈਟੀ ਦੇ ਵਿੱਚੋਂ ਬਾਹਰ ਨਿਕਲੋਗੇ ਨਾ, ਕਾਉਂਸਲਿੰਗਸ ਦੀ ਮਦਦ ਦੇ ਨਾਲ, ਮੈਡੀਸਿਨਸ ਦੀ ਮਦਦ ਦੇ ਨਾਲ, ਤਾਂ ਉਸ ਤੋਂ ਬਾਅਦ ਹੰਡਰਡ ਪਰਸੈਂਟ ਸ਼ੋਰ ਆ ਕਿ ਇਹ ਵੀ ਜਿਹੜਾ ਸਿੰਪਟਮ ਆ ਤੁਹਾਡਾ ਹਟ ਜਾਊਗਾ। ਜੇ ਤੁਹਾਨੂੰ ਵੀ ਇਸ ਤਰ੍ਹਾਂ ਕੁਝ ਹੋ ਰਿਹਾ ਕਿ Unreal ਲੱਗ ਰਿਹਾ ਤੇ ਕੋਈ ਵੀ ਨਹੀਂ ਸਮਝ ਰਿਹਾ, ਤੁਸੀਂ ਮੇਰੇ ਨਾਲ ਜ਼ਰੂਰ ਸੰਪਰਕ ਕਰਕੇ ਦੇਖਿਓ।